ਮਤਲਬ ਪਿੰਡ ਨਾ ਛਾਜਲੇ ਆਏ ਸੀ ਤੇ ਮੈਂ ਤਾਂ ਇਸ ਪਿੰਡ 'ਚ ਵੜਦਾ ਹੀ ਹੈਰਾਨ ਹੋ ਗਿਆ ਮੁੱਢੋਂ ਵੀ ਆ ਯਾਰ ਕਮੈਨਾਂ ਇਹਨਾਂ ਦੇ ਪਿੰਡ ਇੰਨੀਆਂ ਖੜੀਆਂ, ਜਿਵੇਂ ਨਾ ਕੌਡੀ ਵਾਲਾ ਟੂਰਨਾਮੈਂਟ ਨਹੀਂ ਹੁੰਦਾ ਹੁੰਦਾ, ਕਮਾਲਪੁਰੇ ਟੂਰਨਾਮੈਂਟ ਚੱਲਦਾ ਸੀ ਤੇ ਉਹਦੇ ਨਾਲ ਗਰਾਊਂਡ ਦੇ ਦਾਲੇ ਰੇਹੜੀਆਂ ਲੱਗੀਆਂ ਵਾਂ ਗੋਲ ਗੱਪਿਆਂ ਵਾਲੀਆਂ ਐਂ ਲੱਗੀਆਂ ਖੜੀਆਂ। ਉਧਰਲੇ ਪਾਸੇ ਉਹ ਦੇਖ ਕਟਰ ਕਿੰਨੇ ਲਾਈਨ ਚ ਲਾਏ ਪਏ ਯਾਰ, 4-5 ਕਟਰ ਯਾਰ। ਉਹ ਦੇਖ ਜਿਵੇਂ ਵੋਟਾਂ ਪਾਉਣ ਵਾਸਤੇ ਨਹੀਂ ਬਾਰੀ ਡੀਕਦੇ ਹੁੰਦੇ। ਮੈਨੂੰ ਤਾਂ ਐਂ ਲੱਗੀ ਜਾਂਦਾ ਯਾਰ ਇਹ ਕਮੈਨਾਂ ਵਾਲਿਆਂ ਦੀਆਂ ਕਿਤੇ ਤੇ ਵੋਟਾਂ ਤਾਂ ਨਹੀਂ ਪੈਂਦੀਆਂ ਪ੍ਰੀਤ। ਆਹ ਦੇਖ, ਆਹ ਅੰਦਰ ਵੀ ਖੜੀਆਂ, ਆਹ ਦੇਖ ਇੱਧਰ ਨੂੰ ਦੇਖ, ਐ ਨੂੰ ਦੇਖ, ਲੈ ਐ ਨੂੰ 6-7 ਖੜੀਆਂ। ਵੀ ਮੈਨੂੰ ਸ਼ੱਕ ਪੈਂਦੀ ਆ ਵੀ ਇਹਨਾਂ ਦੀ ਕੋਈ ਪ੍ਰਧਾਨਗੀ ਪ੍ਰਧੂਨਗੀ ਦੀ ਕਮੈਨਾਂ ਵਾਲਿਆਂ ਦੀ ਅੱਜ ਚੋਣ ਆ, ਵੀ ਸਾਰੇ ਵੱਡੀਆਂ ਕਮੈਨਾਂ ਵਾਲੇ ਬੰਦੇ ਅੱਜ ਇੱਥੇ ਵੋਟਾਂ ਪਾਉਣ ਆਏ ਵੇ ਆ। ਇਹ ਗੱਲ ਹੋ ਸਕਦੀ, ਹੋ ਸਕਦਾ ਵੀ ਇਹਨਾਂ ਦੀਆਂ ਵੋਟਾਂ ਹੋਵੇ ਵੀ ਬਾਹਲਿਆਂ ਲੋਕਾਂ ਨੂੰ ਨਾ ਪਤਾ ਹੋਵੇ। ਆਜੋ ਆਪਾਂ ਗੱਲਬਾਤ ਤਾਂ ਸਾਰੀ ਦਾ ਪਤਾ ਲੈਨੇ ਆ। ਇੱਥੇ ਆਪਾਂ ਨੂੰ ਬੰਦੇ ਟੱਕਰ ਗਏ ਆ, ਇਹਨਾਂ ਨੂੰ ਪੁੱਛਦੇ ਆ ਵੀ ਅੱਜ ਇੰਨੀਆਂ ਕਮੈਨਾਂ ਇਕੱਠੀਆਂ ਹੋਈਆਂ। ਬਾਈ ਜੀ ਸਤਿ ਸ੍ਰੀ ਅਕਾਲ। ਬਾਈ ਇੰਨੀਆਂ ਕਮੈਨਾਂ ਇਕੱਠੀਆਂ ਹੋਈਆਂ, ਕਿਤੇ ਵੋਟਾਂ ਤਾਂ ਨਹੀਂ ਪਈ ਜਾਂਦੀਆਂ ਕਮੈਨਾਂ ਵਾਲਿਆਂ ਦੀਆਂ ਇੱਥੇ?
ਕਿਰਪਾ ਜੀ ਮਾਲਕ ਦੀ, ਸੱਚੇ ਪਾਤਸ਼ਾਹ ਦੀ ਮਿਹਰ ਹੈ।
ਹੈਂ, ਇਹ ਸਾਰੀਆਂ ਤੇਰੀਆਂ ਹੀ ਆ ਕਿ ਸਾਰੇ ਪਿੰਡ ਦੀਆਂ?
ਹਾਂਜੀ ਹਾਂ, ਨਹੀਂ ਨਹੀਂ, ਆਪਣੀ ਹੈ ਬਾਈ ਜੀ।
ਅੱਛਾ, ਤੇਰੀਆਂ ਇਕੱਲੇ ਦੀਆਂ ਇਹਨਾਂ?
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਹੋਣਗੀਆਂ ਟੋਟਲ?
ਬਾਈ ਜੀ 12-13 ਤਾਂ ਇੱਥੇ ਖੜੀ ਹੈ ਆਪਣੇ ਕੋਲ, ਬਾਕੀ ਹਾਂ ਨਵੀਆਂ ਦਾ ਕੰਮ ਹੈ ਆਪਣਾ ਨਾਲ।
ਠੀਕ ਆ, ਨਾਲ ਨਵੀਆਂ ਦਾ ਕੰਮ ਆ, ਨਾਲ ਪੁਰਾਣੀਆਂ।
ਹਾਂਜੀ ਹਾਂ,
ਅੱਛਾ, ਪੁਰਾਣੀਆਂ ਤੁਸੀਂ ਵੇਚਦੇ ਆ।
ਹਾਂਜੀ ਹਾਂ, ਵਿੱਚ ਐਕਸਚੇਂਜ ਕੱਟ ਲੈਣੇ ਆਪਾਂ ਨਵੀਆਂ ਦੇ ਵਿੱਚ, ਆਥੋਰਾਈਜ਼ ਡੀਲਰ ਆਪਾਂ ਵਿਸ਼ਾਲ ਦੇ।
ਹਾਂ, ਹੂੰ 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 ਆ ਜਾਓ ਫਿਰ ਤੁਸੀਂ।
ਹਾਂਜੀ ਹਾਂ, ਨਵੀਆਂ ਪੁਰਾਣੀਆਂ ਸਭ ਵਿੱਚ ਕੱਟ ਲੈਣੇ ਆਪਾਂ ਕੁਛ।
ਮਤਲਬ ਜਿਹੜੇ ਵਿਸ਼ਾਲ combine ਆ ਉਹ ਨਵੀਂ ਤੁਸੀਂ ਵੇਚਦੇ ਆ, ਪਰ ਪੁਰਾਣੀਆਂ ਤੁਸੀਂ ਕੱਟ ਲੈਂਦੇ ਆ, ਤੇ ਇਹ ਪੁਰਾਣੀਆਂ ਵੀ ਵੇਚ ਦਿੰਦੇ ਆ?
ਹਾਂਜੀ ਹਾਂਜੀ ਹਾਂ, ਕੱਟ ਲੈਣੇ ਆ। ਹਾਂਜੀ ਹਾਂ, ਹਾਂਜੀ ਹਾਂਜੀ, ਬਾਅਦ ਚ ਕਰਦਾ ਐਡਜਸਟਮੈਂਟ, ਕੋਈ ਫਾਈਨੈਂਸ਼ਲੀ ਕੋਈ ਦਿੱਕਤ ਆ ਤਾਂ ਵੀ ਆਪਾਂ ਦੇ ਦਿੰਦੇ ਕਰਾ ਕੇ ਲੋਨ, ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ।
ਅੱਛਾ, ਲੋਨ ਵੀ ਕਰਾ ਦਿੰਦੇ ਆ।
ਹਾਂਜੀ ਹਾਂ, ਪੁਰਾਣੀਆਂ ਤੇ ਵੀ, ਨਵੀਂ ਤੇ ਪੁਰਾਣੀ ਤੇ ਸਭ ਤੇ ਜੀ।
ਤੇ ਇਹਨਾਂ ਦੇ ਬਾਰੇ ਜਾਣਕਾਰੀ ਦੇ ਸਕਦੇ ਹੋ ਤੁਸੀਂ ਵੀ ਜੇ ਕਿਸੇ ਬੰਦੇ ਨੇ ਪੁਰਾਣੀ combine ਚੱਲਦੀ ਸੀਜ਼ਨ 2 ਸੀਜ਼ਨ 3 ਸੀਜ਼ਨ ਚੱਲਦੀ ਲੈਣੀ ਹੋਵੇ, ਤੇ ਇਹ ਆਪਣੇ ਕੋਲ ਤਕਰੀਬਨ ਸਾਰੀਆਂ ਨਸਲਾਂ ਦੀਆਂ ਹੀ ਹੈਗੀਆਂ?
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਸਾਰੀਆਂ ਨਸਲਾਂ। ਹਾਂਜੀ ਹਾਂ, AS ਆ ਗਈ ਜੀ, 9 ਮਾਡਲ, ਪੇਟੀ ਬੰਦਨ ਵਾਲੇ, ਇਹ ਆਪਾਂ 5 ਲੱਖ ਰੁਪਏ ਦੀ ਦੇ ਦਾਂਗੇ ਜੀ।
ਹਾਂਜੀ, ਆਹ 5 ਲੱਖ ਰੁਪਏ ਦੀ ਕੋਈ ਲੈ ਜੇ ਆਹ combine,
ਹਾਂ ਹਾਂਜੀ ਹਾਂਜੀ ਹਾਂ, ਹਾਂਜੀ, 9 ਮਾਡਲ ਹੈ ਜੀ ਇਹ, AS combine, ਪੇਟੀ ਬੰਦ ਨਾਲ।
ਵੱਡੀ combine ਆ,
ਹਾਂਜੀ ਹਾਂ, ਪੇਟੀ ਬੰਦ ਇੰਜਨ, ਬਿਲਕੁਲ ਜੀ, ਪੰਜਾਬ ਨੰਬਰ ਜੀ,
ਪੇਟੀ ਬੰਦ ਇੰਜਣ। ਬਲਦੀਪ ਸਿੰਘ ਆਹ ਤਾਂ ਕਮਾਲ ਕਰਤੀ, ਕਹਿੰਦੇ ਵੀ 5 ਲੱਖ ਰੁਪਏ ਦੀ ਉਹ combine ਲੈ ਜਾਓ, ਸਣੇ ਕਟਰ ਕੁਟਰ ਸਾਰਾ ਕੁਝ ਮਿਲੂਗਾ।
ਬਿਲਕੁਲ। ਹਾਂਜੀ, ਸਾਰਾ ਕੁਝ ਓਕੇ ਜੀ, ਬਿਲਕੁਲ ਕੰਪਲੀਟ। ਹਾਂਜੀ ਹਾਂ,
ਤੇ ਆਹ ਗਹੀਰ ਵਾਲੀ
ਇਹ ਗਹੀਰ 20 ਮਾਡਲ ਹੈ ਜੀ, ਪੰਜਾਬ ਨੰਬਰ, ਫਸਟ ਪਾਰਟੀ, ਬਿਲਕੁਲ ਲੋਕਲ ਚੱਲੀ ਹੈ, 95 ਪੈਸੇ ਕੰਡੀਸ਼ਨ ਹੈ ਮਸ਼ੀਨ ਦੀ, ਪੇਟੀ ਬੰਦ, ਲਾਲ ਹੀਨੋ BS3 engine ਹੈ।
ਹੂੰ ਹੂੰ
ਇਹ ਦੇ ਦਾਂਗੇ ਜੀ ਆਪਾਂ ਹਾਂ ਉਹਨਾਂ ਦੇ ਵਿੱਚ 14.5 ਲੱਖ ਰੁਪਏ ਦੀ।
14.5 ਲੱਖ ਰੁਪਏ ਦੀ ਆਹ ਲੈ ਜੇ।
ਹਾਂਜੀ ਹਾਂ,
ਇਹ ਕਿੰਨੇ ਕੁ ਸੀਜ਼ਨ ਚੱਲੀ ਹੋਊ ਭਲਾ?
ਇਹ 20 ਮਾਡਲ ਹੈ ਜੀ, ਲਾ ਲਓ ਤੁਸੀਂ 25 10 ਸੀਜ਼ਨ ਲੱਗ ਗਏ ਜੀ, ਬਿਲਕੁਲ ਲੋਕਲ ਚੱਲੀ ਹੈ ਜੀ।
10 ਸੀਜ਼ਨ, 10 ਸੀਜ਼ਨ ਲੱਗ ਗਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਵਿਸ਼ਾਲ ਆ।
ਇਹ ਵਿਸ਼ਾਲ 408 ਸੁਪਰੀਮ ਹੈ ਜੀ, ਇਹ 19 ਮਾਡਲ ਹੈ, ਪੇਟੀ ਬੰਦ, ਲਾਲ ਹੀਨੋ ਇੰਜਨ BS3 ਹੈ ਇਹਦੇ ਵਿੱਚ ਵੀ।
ਅੱਛਾ,
ਇਹ ਵੀ ਆਪਾਂ ਦੇ ਦਾਂਗੇ ਜੀ 15 ਲੱਖ ਰੁਪਏ ਦੀ।
ਰੇਟ ਸਾਰਿਆਂ ਦੇ ਦੱਸ ਦਿਓਗੇ?
ਹਾਂ ਹਾਂਜੀ ਹਾਂ,
ਰੇਟ ਵੀ ਸਾਰੇ ਨੋਟ ਕਰੀ ਚੱਲੋ ਭਾਈ, ਰੇਟ ਸਾਰਿਆਂ ਦੇ ਦੱਸ ਦੇਣਗੇ।
ਹਾਂਜੀ ਹਾਂ।
ਤੇ ਆਹ ਤਾਂ ਬਾਈ ਥੋੜਾ ਚੱਲੀ ਲੱਗਦੀ ਆ ਮੈਨੂੰ ਜੀ, ਵੈਸੇ ਸਾਂਭੀ ਵੀ ਆ।
ਇਹ 18 ਮਾਡਲ ਹੈ ਜੀ। ਹਾਂਜੀ ਹਾਂ, ਹਾਂਜੀ ਹਾਂ, ਬਹੁਤ ਚੰਗੀ ਮਸ਼ੀਨ ਹੈ, ਇੰਜਨ ਉਂਜਨ ਗੇਅਰ ਦੀ ਬਿਲਕੁਲ ਓਕੇ ਹੈ।
ਹਾਂ ਹਾਂ, ਟਾਇਰ ਵੀ ਚੰਗੇ ਆ ਜੀ।
ਹਾਂਜੀ ਹਾਂ, ਟਾਇਰ ਵੀ ਚੰਗੇ ਹੈ ਜੀ। ਇਹ ਦੇ ਦਾਂਗੇ ਆਪਾਂ 16 ਲੱਖ ਰੁਪਏ ਦੀ।
ਇਹ 16 ਲੱਖ ਰੁਪਏ ਦੀ ਮਿਲ ਜੂਗੀ
ਹਾਂਜੀ ਹਾਂ, ਹਾਂਜੀ ਹਾਂ। ਬਾਕੀ ਜੇ ਕੋਈ ਦਿੱਕਤ ਹੈ ਕੋਈ ਕਿਸੇ ਤਰ੍ਹਾਂ ਦੀ, ਆਪਾਂ ਲੋਨ ਵੀ ਕਰਵਾ ਕੇ ਦੇ ਦਾਂਗੇ। ਤੇ
ਲੋਨ ਤੇ। ਜੇ ਕਿਸੇ ਨੇ ਵਿੱਚ ਕਟਾਉਣੀ ਹੋਈ, ਜੇ ਕਿਸੇ ਨੇ ਵਿੱਚ ਟਰੈਕਟਰ ਕਟਾਉਣਾ ਹੋਇਆ,
ਹਾਂ, ਉਹ ਵੀ ਕਰ ਲਾਂਗੇ ਜੀ ਆਪਾਂ। ਟਰੈਕਟਰ, ਕਾਰ, ਜੀਪ, ਰੂਟਾਵੇਟਰ, ਮੋਟਰਸਾਈਕਲ ਤੋਂ ਲੈ ਕੁਝ ਵੀ ਕਟਾਉਣਾ ਆਪਾਂ ਵਿੱਚ ਕੱਟ ਲਾਂਗੇ ਜੀ, ਕੋਈ ਦਿੱਕਤ ਨਹੀਂ ਆਊ ਕਿਸੇ ਤਰ੍ਹਾਂ ਦੀ।
ਤੇ ਆ 4x4 ਆ।
ਇਹ 4x4 ਹੈ ਜੀ।
ਹਾਂ, ਆ 4x4 ਆ।
ਇਹ ਇੱਕ ਸੀਜ਼ਨ ਚੱਲੀ ਹੈ ਜੀ, 150 ਘੰਟੇ ਚੱਲੀ ਹੈ। ਇਹ ਆਪਣੀ ਚਲਾਈ ਹੋਈ combine ਹੈ ਇਹ।
ਅੱਛਾ, ਤੁਸੀਂ ਖੁਦ ਹੀ ਚਲਾਈ ਆ?
ਹਾਂਜੀ ਹਾਂ, ਖੁਦ ਚਲਾਉਣਾ ਜੀ ਆਪਾਂ ਨਵੀਆਂ ਕੰਬਾਈਨਾਂ।
ਹਾਂ।
ਇਹ ਵੀ ਆਪਾਂ ਦੇ ਦਾਂਗੇ ਜੇ ਕੋਈ ਗਾਹਕ ਚੰਗਾ ਲੈਣ ਵਾਲਾ ਹੋਵੇ।
ਆ ਤੇ ਇੱਕ ਗੱਲ ਮੈਨੂੰ ਆਉਂ ਦੱਸੋ, ਇਹ ਹੈਗਾ ਪਿੰਡ ਛਾਜਲਾ, ਬਿਲਕੁਲ ਨੇੜੇ ਆ ਸੁਨਾਮ ਦੇ, ਸੁਨਾਮ ਦੇ ਨੇੜੇ ਆ।
ਸੁਨਾਮ ਦੇ, ਹਾਂਜੀ ਹਾਂ, ਸੁਨਾਮ ਊਧਮ ਸਿੰਘ ਵਾਲਾ। ਹਾਂਜੀ ਹਾਂ।
ਤੇ ਆਹ ਇਧਰਲੇ ਪਾਸੇ ਆ ਹਰਮੀਤ combine ਦਾ ਇਹ ਨਾਂ
ਇਹ ਹਰਮੀਤ, ਹਾਂਜੀ ਹਾਂ, ਹਰਮੀਤ 985।
ਜੀ।
ਹਾਂਜੀ, ਇਹ ਤਾਂ ਹੀ ਪੇਟੀ ਬੰਦ ਇੰਜਨ ਆ, 12 ਮਾਡਲ ਹੈ ਜੀ ਇਹ, ਪੰਜਾਬ ਨੰਬਰ ਹੈ, PB 31 Mansa ਦਾ।
ਜੀ ਜੀ ਜੀ।
ਇੰਜਨ ਗੇਅਰ ਬਿਲਕੁਲ ਓਕੇ ਹੈ। ਇਹ ਆਪਾਂ ਦੇ ਦਾਂਗੇ ਜੀ 8.5 ਲੱਖ ਰੁਪਏ ਦੀ।
ਚੱਕੋ, ਸਾਰੀਆਂ ਦੇ ਬਾਈ ਰੇਟ ਹੀ ਦੱਸੀ ਜਾਂਦਾ ਕੱਲੀ ਕੱਲੀ ਦਾ।
ਹਾਂਜੀ ਹਾਂ।
ਜਿਹਨੇ ਲੈਣੀ ਆ, ਸਭ ਤੋਂ ਘੱਟ ਵਾਲੀ ਬਾਈ ਨੇ ਹੁਣ ਤੱਕ 5 5.5 ਲੱਖ ਵਾਲੀ combine ਦੱਸੀ ਆ। ਆਹਾ ਬਾਈ ਜੀ।
ਇਹ ਬਾਈ ਜੀ 17 ਮਾਡਲ ਹੈ, HR number ਹੈ ਜੀ, SMS ਨਾਲ ਲੱਗਿਆ ਹੋਇਆ ਹੈ, ਪੇਟੀ ਬੰਦ ਲਾਲ ਹੀਨੋ ਇੰਜਨ ਹੈ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ।
ਜੀ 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 ਜੀ।
ਇਹ ਦੇ ਦਾਂਗੇ ਜੀ ਆਪਾਂ 14.5 ਲੱਖ ਰੁਪਏ ਦੀ।
14.5 ਲੱਖ ਦੀ, 50,000 ਦਾ ਨਾਲ SMS ਲੱਗਿਆ ਵਾ।
ਹਾਂ ਹਾਂਜੀ, SMS ਵਿੱਚ ਨਾਲ। ਹਾਂਜੀ ਹਾਂ,
ਹਾਂ, ਤੇ ਇਧਰਲੇ ਪਾਸੇ ਆ ਜੋ ਸਾਰੀਆਂ, ਪਰ ਸਾਨੂੰ ਸਾਰਿਆਂ ਦੀ ਡਿਟੇਲ ਦੇ ਦਿਓ। ਬਹੁਤ ਖੜੀਆਂ ਤੁਹਾਡੇ ਤਾਂ, ਇੱਧਰ ਵੀ ਖੜੀਆਂ।
ਹਾਂਜੀ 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 ਹਾਂਜੀ।
ਇਹ ਆ ਪ੍ਰੀਤ, ਆ ਦੇਖੋ ਇੱਧਰ ਵੀ ਖੜੀ ਆ, ਆਹ ਇੱਕ ਆ ਖੜੀ ਆ। ਇਹਦਾ ਕੀ ਕਰੋਗੇ ਬਾਈ ਜੀ?
ਇਹ 20 ਮਾਡਲ ਹੈ ਜੀ, ਹਰਿਆਣਾ ਨੰਬਰ ਹੈ, NOC ਮਿਲੂਗੀ ਜੀ।
ਆ ਜਾ ਪੁੱਤ, ਤੂੰ ਵੀ ਦੇ ਦੇ ਜਾਣਕਾਰੀ। ਹਾਂ ਹਾਂਜੀ,
ਹਾਂਜੀ ਹਾਂ, 20 ਮਾਡਲ ਹੈ, ਇੰਜਨ ਗੇਅਰ ਦੀ ਬਿਲਕੁਲ ਓਕੇ, ਪੇਟੀ ਪੈਕ ਇੰਜਨ ਹੈ। ਇਹ ਆਪਾਂ ਦੇ ਦਾਂਗੇ ਜੀ 17.25 ਲੱਖ ਰੁਪਏ ਦੀ। ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਹਰੇਕ ਬਿਲਕੁਲ ਓਕੇ ਹੈ ਜੀ,
17.25 ਲੱਖ ਰੁਪਏ ਦੀ ਮਿਲ ਜੂਗੀ। ਮਤਲਬ ਕਾਗਜ਼ ਪੱਤਰ ਦੀ ਹਰੇਕ ਜਿਹੜੀ ਵੀ ਮਸ਼ੀਨ ਮਿਲੂਗੀ ਉਹਦੀ ਕਾਗਜ਼ ਪੱਤਰ ਦੀ ਫੁੱਲ ਜ਼ਿੰਮੇਵਾਰੀ ਹੋਊਗੀ
ਫੁੱਲ ਜ਼ਿੰਮੇਵਾਰੀ ਹੋਊ ਜੀ, NOC ਕਢਾ ਕੇ ਦੇਵਾਂਗੇ ਦੀ।
ਜੀ।
ਹਾਂਜੀ ਹਾਂ, ਬਿਲਕੁਲ, ਜੇ ਕੋਈ ਦਿੱਕਤ ਹੈ ਲੋਨ ਵੀ ਕਰਵਾ ਕੇ ਦੇਵਾਂਗੇ।
ਤੇ ਆਹਾ ਬਾਈ ਜੀ,
ਇਹ ਆਪਣੀ ਰੱਖੀ ਹੋਈ ਹੈ ਜੀ ਪਹਿਲਾਂ ਦੀ, 9 ਮਾਡਲ ਹੈ।
ਅੱਛਾ,
ਹਾਂਜੀ ਹਾਂ, ਇਹ ਪਰਸਨਲ combine ਹੈ ਆਪਣੀ, ਇਹ ਵੇਚਣ ਵਾਲੀ ਹੈ ਨਹੀਂ।
ਇਹ ਨਹੀਂ ਦੇਣੀ, ਇਹ ਕਰਮ ਵਾਲਾ ਲੋਹਾ, ਇਹ ਉਹ ਲੋਹਾ ਹੈ ਜਿਹਨੂੰ ਧੂਫ ਬੱਤੀ ਕਰਦੇ ਆਪਾਂ।
ਹਾਂਜੀ ਹਾਂ, ਇਹ ਦੇਣੀ ਨਹੀਂ। ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂਜੀ ਹਾਂਜੀ ਹਾਂ, ਹਾਂਜੀ ਹਾਂ, ਪੂਰੇ।
ਠੀਕ ਆ, ਜਿਹਨੇ ਆਪਾਂ ਨੂੰ ਪੂਰੇ ਪੰਜਾਬ 'ਚ ਕੰਬਾਈਨਾਂ ਵਾਲਾ ਕਰਤਾ
ਹਾਂਜੀ ਹਾਂ, ਹਾਂਜੀ ਹਾਂ, ਸਭ ਤੋਂ ਪਹਿਲਾਂ ਹਾਂਜੀ ਹਾਂ ਇਹ combine ਲਈ ਸੀ।
ਵੀ ਜਿਨ੍ਹਾਂ ਨੂੰ ਜੇ ਸਕੂਲ 'ਚ ਵੀ ਆਪਣੇ ਜਵਾਕਾਂ ਨੂੰ ਬੁਲਾਉਂਦੇ ਆ ਤਾਂ ਕੰਬਾਈਨਾਂ ਵਾਲਿਆਂ ਦੇ ਜਵਾਕ ਬੁਲਾਉਂਦੇ ਆ, ਇਹ ਉਹ ਮਸ਼ੀਨ ਆ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ। ਆਹਾ ਬਾਈ ਜੀ, ਆਹਾ
ਇਹ ਬਾਈ ਜੀ 23 ਮਾਡਲ ਨੇ ਆਪਣੀਆਂ।
ਜੀ।
ਹਾਂਜੀ ਹਾਂ, BS4 ਨਾਲ ਨੇ ਇਹ।
ਹਾਂ,
ਇਹ ਆਪਾਂ ਚਲਾਉਣੇ ਆ, ਜੇ ਕੋਈ ਲੈਣੀ ਹੋਵੇ ਤਾਂ ਇਹ ਵੀ ਦੇ ਦਾਂਗੇ ਆਪਾਂ, ਕੋਈ ਦਿੱਕਤ ਨਹੀਂ। ਇਹ 25 ਲੱਖ ਰੁਪਏ ਦੀ ਜੀ।
ਅੱਛਾ, ਇਹ 25 ਲੱਖ ਰੁਪਏ ਦੀ 2023 ਮਾਡਲ ਆ।
ਹਾਂ, 2023 ਮਾਡਲ, ਹਾਂਜੀ ਹਾਂ, BS4 ਨਾਲ।
ਤੇ ਇਹਨਾਂ ਦੇ ਨਾਲ ਤਾਂ ਕੋਈ ਜ਼ਿੰਮੇਵਾਰੀ ਮਿਲੂਗੀ?
ਜ਼ਿੰਮੇਵਾਰੀ ਸਾਰਾ ਕੁਝ ਓਕੇ ਜੀ, ਇੰਜਨ ਗੇਅਰ ਦੀ ਫੁੱਲ ਓਕੇ ਹੈ।
ਅੱਛਾ, ਜਿਹੜੀ ਵੀ ਆਪਾਂ ਪੁਰਾਣੀ ਵੀ ਦੇਵਾਂਗੇ, ਜਿਹੜੀ ਦਾ ਜਿਹੜਾ ਕੁਝ ਕਹਿਤਾ ਉਹ ਕਰਕੇ ਦੇਵਾਂਗੇ, ਉਹ ਨਾ ਹੋਊਗਾ ਜੀ।
ਹਾਂ ਹਾਂ, ਉਹ ਕਹਿ ਕੇ ਹਾਂਜੀ ਹਾਂ, ਜਿਹੜੀ ਕਹਿਤੀ ਉਹ ਗੱਲ ਹੋਊਗੀ। ਹਾਂਜੀ ਹਾਂ, ਬਿਲਕੁਲ ਹੋਊ ਜੀ।
ਠੀਕ ਆ। ਤੇ ਆਹਾ ਬਾਈ ਜੀ।
ਇਹ ਗੁਰਦਿਆਲ 24 ਮਾਡਲ ਇੱਕ ਸੀਜ਼ਨ ਵਾਲੀ।
ਜੀ,
ਹਾਂ, ਇਹ 150 ਘੰਟਾ ਚੱਲੀ ਹੈ combine.
ਅੱਛਾ, ਤਾਂ ਘੰਟਿਆਂ ਦੇ ਹਿਸਾਬ ਨਾਲ ਚੱਲੀ ਹੋਈ ਆ।
ਹਾਂਜੀ ਹਾਂ, ਬਿਲਕੁਲ ਲੋਕਲ ਚੱਲੀ ਹੈ ਜੀ, ਆਪਣੀਆਂ ਚਲਾਈਆਂ ਹੋਈਆਂ ਨੇ ਇਹ ਕੰਬਾਈਨਾਂ।
ਅੱਛਾ, ਇਹ ਆਪਣੇ ਕੋਲੇ ਚੱਲੀਆਂ?
ਹਾਂਜੀ, ਆਪਣੇ ਕੋਲ ਹੀ ਚੱਲੀਆਂ ਨੇ ਜੀ ਇਹ।
ਜਿਵੇਂ ਛਾਜਲਾ ਦੇ ਵਿੱਚ ਤੁਸੀਂ ਲੋਕਲ ਵਾਢੀ ਵੀ ਕਰਦੇ ਆ?
ਹਾਂ, ਲੋਕਲ ਵਾਢੀ, ਹਾਂਜੀ ਹਾਂ, ਲੋਕਲ ਚਲਾਉਣਾ ਜੀ ਆਪਾਂ।
ਠੀਕ ਆ। ਤੇ ਆਹ ਬਾਈ?
ਹਾਂਜੀ ਹਾਂ, ਇਹ ਵੀ ਇੱਕ ਸੀਜ਼ਨ ਵਾਲੀ ਹੈ ਜੀ।
ਠੀਕ ਆ ਜੀ।
ਹਾਂਜੀ ਹਾਂ, ਇਹ ਦੇ ਦਾਂਗੇ ਆਪਾਂ 18.5 ਲੱਖ ਰੁਪਏ ਦੀ।
ਤੇ ਠੀਕ ਆ ਜੀ।
ਹਾਂਜੀ ਹਾਂ, ਤੇ ਉਹ ਫੇਰ ਵਿਸ਼ਾਲ ਆ ਗਈ ਅੱਗੇ, ਉਹ ਵੀ 23 ਮਾਡਲ ਹੈ ਜੀ, ਉਹ ਤਿੰਨ ਸੀਜ਼ਨ ਵਾਲੀ।
ਤੇ ਬਾਈ ਆਪਾਂ ਨਵੀਆਂ ਕੰਬਾਈਨਾਂ ਦਾ ਕੰਮ ਵੀ ਕਰਦੇ ਆ ਵਿਸ਼ਾਲ ਦਾ?
ਹਾਂਜੀ ਹਾਂ, ਆਪਣਾ ਨਵੀਆਂ ਦਾ ਵੀ ਹੈ ਜੀ।
ਹਾਂ ਬਾਈ ਜੀ, ਨਵੀਆਂ ਬਾਰੇ ਕੋਈ ਦੱਸ ਦਿਓਗੇ ਮਾੜਾ ਜਿਹਾ?
ਹਾਂਜੀ ਹਾਂ, ਹਾਂ ਵੱਡੇ ਵੀਰ ਤੋਂ।
ਵੀਰੇ ਤੋਂ ਪੁੱਛ ਲਾਂ।
ਹਾਂਜੀ, ਉਧਰ ਇਹਨਾਂ ਦੀ ਡਿਊਟੀ ਹੈ।
ਹਾਂ ਬਾਈ ਜੀ, ਜਿਵੇਂ ਹੁਣ ਇਹਦੇ ਤਾਂ ਇੱਕ ਸੀਜ਼ਨ ਚੱਲੀ ਹੋਈ ਆ, ਪਰ ਵਿਸ਼ਾਲ 'ਚ ਤੁਹਾਡੇ ਕੋਲੇ ਕਿੰਨੇ ਤਰ੍ਹਾਂ ਦੇ ਨਵੇਂ ਕਿੰਨੇ ਮਾਡਲ ਆ ਜਾਂਦੇ ਆ?
ਹਾਂਜੀ ਹਾਂਜੀ। ਨਵਾਂ ਵੀਰ ਜੀ ਟਰੈਕ ਮਸ਼ੀਨ ਵੀ ਆਉਂਦੀ ਹੈ ਸਾਡੇ ਕੋਲ ਵਿਸ਼ਾਲ 'ਚ, ਜਿਹੜੀ ਸੇਮ ਦੇ ਇਲਾਕੇ 'ਚ ਚੱਲਦੀ ਹੈ।
ਜੀ ਜੀ ਜੀ।
ਵਿਸ਼ਾਲ 495 ਵੀ ਆਉਂਦੀ ਹੈ।
ਹਾਂਜੀ
ਮੋਸਟਲੀ ਸਾਡਾ ਜਿਹੜਾ ਵਿਸ਼ਾਲ ਦਾ ਚੱਲਦਾ ਮਾਡਲ 435 ਬ੍ਰਿਸਕ ਪਲੱਸ, ਇਹੀ ਮਾਡਲ ਸਭ ਤੋਂ ਵੱਧ ਵਿਕਦਾ ਜੀ।
ਜੀ। ਅੱਛਾ, ਆਹ ਹੈ ਜੀ।
ਅਪਰੋਕਸੀਮੇਟਲੀ ਇਹ 1500 ਮਸ਼ੀਨ ਸੀਜ਼ਨ ਦੀ ਵਿਕਦੀ ਹੈ ਜੀ ਵਿਸ਼ਾਲ ਦੀ, ਕਿਉਂਕਿ ਵਿਸ਼ਾਲ ਤਾਂ ਇੱਕ ਬ੍ਰਾਂਡ ਬਣ ਗਿਆ ਜੀ, ਐਕਸਪੋਰਟ ਵੀ ਹੁੰਦਾ ਹੁਣ।
ਠੀਕ ਹੈ ਜੀ। ਹਾਂਜੀ, ਵੱਡਾ ਬ੍ਰਾਂਡ ਆ ਜਿਹੜਾ ਆਪਣੇ ਇੱਥੇ ਮਤਲਬ ਫਸਲਾਂ ਦੇ ਹਿਸਾਬ ਨਾਲ ਆ ਸਭ ਤੋਂ ਵੱਧ ਵਿਕਣ ਵਾਲਾ ਮਾਡਲ।
ਹਾਂਜੀ, ਵੱਡਾ ਪੂਰਾ ਹਾਈ, ਸਭ ਤੋਂ ਵੱਧ ਜੀ, ਸਭ ਤੋਂ ਵੱਧ। ਇਹਦੀ
ਇਹਦੇ ਚ ਉਹ ਜਿਹੜਾ ਹੁਣ ਇੰਜਣ ਉਹ ਕੀ ਕਹਿੰਦੇ BS4
BS4 ਜੀ, BS4 ਹੁਣ ਬਿਨਾਂ ਯੂਰੀਏ ਤੋਂ ਵੀ ਆ ਗਿਆ। ਇਹਦੇ ਚ ਐਡ ਬਲੂ ਪੈਂਦਾ ਸੀਗਾ, ਜਿਹੜੀ ਇਹ ਮਸ਼ੀਨ ਹੈ ਇਸ ਸੀਜ਼ਨ ਬਿਨਾਂ ਐਡ ਬਲੂ ਵਾਲਾ ਵੀ ਧਰਨ ਲੱਗ ਗਏ ਜੀ।
ਜੀ? ਹਾਂਜੀ ਹਾਂਜੀ। ਮਤਲਬ ਜੇ ਕਿਸੇ ਕਿਸਾਨ ਨੇ ਵਿਸ਼ਾਲ ਵਾਲਿਆਂ ਤੋਂ ਨਵੀਂ combine ਲੈਣੀ ਆ ਤਾਂ ਉਹ ਇੰਜਣ BS4 ਮਿਲ ਜੂਗਾ, ਪਰ ਯੂਰੀਆ ਨਹੀਂ ਪਾਉਣਾ।
ਬਿਲਕੁਲ ਜੀ, BS4 ਹੋ ਜੂ, ਬਿਲ ਯੂਰੀਆ ਪਾਉਣ ਦੀ ਲੋੜ ਨਹੀਂ ਜੀ, ਇੰਜਨ ਉਹੀ ਸਾਦਾ ਰਹਿ ਜੂਗਾ ਜੀ।
ਹਾਂ, ਇੰਜਣ ਹੁਣ ਪ੍ਰੀਤ ਉਹ ਆ ਗਿਆ ਹਨਾ, ਆਪਾਂ ਪਹਿਲਾਂ ਵੀ ਇੱਕ ਵਾਰੀ ਸੁਣੀ ਸੀ ਇਹ ਗੱਲ, ਪਰ ਅੱਜ
ਬਿਲਕੁਲ ਬਿਲਕੁਲ ਜੀ। ਨਹੀਂ, ਉਹ ਰੱਖ ਕੇ ਆਪਾਂ ਨੇ ਹੁਣ ਅਗਲੇ ਹਫਤੇ ਡਿਲੀਵਰੀਆਂ ਦੇਣੀਆਂ ਜੀ ਮਸ਼ੀਨਾਂ ਦੀਆਂ, ਕਿਉਂਕਿ ਹਰਿਆਣੇ 'ਚ ਆਪਣਾ ਟੋਹਾਣੇ ਆ ਸ਼ੋਰੂਮ ਬਣਿਆ ਹੋਇਆ ਵਿਸ਼ਾਲ ਦਾ, ਹਿਸਾਰ, ਫਤਿਹਾਬਾਦ ਤੇ ਭਿਵਾਨੀ ਤਿੰਨੋਂ ਜ਼ਿਲ੍ਹਿਆਂ ਦੀ ਡੀਲਰਸ਼ਿਪ ਹੈ ਜੀ ਆਪਣੇ ਕੋਲ ਵਿਸ਼ਾਲ combine ਦੀ।
ਠੀਕ ਜੀ ਜੀ। ਠੀਕ ਆ।
ਹਾਂਜੀ ਹਾਂ,
ਤੇ ਵੀਰੇ ਜਿਹੜਾ ਹੁਣ ਮਤਲਬ ਉਹ ਇੰਜਣ ਹੋਊਗਾ ਜਿਹੜਾ ਬਿਨਾਂ ਯੂਰੀਏ ਵਾਲਾ, ਉਹ ਜ਼ੋਰ ਲਾਊਗਾ ਇੰਨਾ?
ਹਾਂਜੀ ਹਾਂਜੀ, ਬਿਲਕੁਲ ਲਾਊਗਾ ਜੀ, ਲੇਲੈਂਡ ਦੇ ਇੰਜਨ ਹੈ ਜੀ ਉਸੇ।
ਹਾਂ ਵੀ ਮਤਲਬ ਪਾਵਰਫੁੱਲ ਲਾਊਗਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਪੂਰੀ ਲਾਊ, ਸਗੋਂ ਯੂਰੀਆ ਵਾਲਾ ਝੰਜਟ ਹੀ ਖਤਮ ਹੋ ਗਿਆ ਹੁਣ।
ਹਾਂ ਅਕਸਰ
ਪਹਿਲਾਂ ਦੋ ਕੁਛ ਕੁ ਕਿਸਾਨ, ਹਾਂਜੀ, ਦਿੱਕਤ ਤਾਂ ਇਹ 'ਚ ਵੀ ਨਹੀਂ ਕੋਈ ਆਉਂਦੀ ਸੀ ਜੀ, ਪਰ ਫਿਰ ਵੀ ਥੋੜ੍ਹਾ ਜਿਹਾ ਆਪਰੇਟਰ ਉਹਨੇ ਪੜ੍ਹੇ ਲਿਖੇ ਨਹੀਂ ਹੁੰਦੇ, ਉਹ ਥੋੜ੍ਹਾ ਜਿਹਾ ਟੈਕਨੀਕਲੀ ਜ਼ਿਆਦਾ ਸਾਊਂਡ ਚਾਹੀਦਾ ਸੀ ਆਪਰੇਟਰ।
ਹਾਂ ਵੀ ਉਹਦੇ ਬਾਰ-ਬਾਰ ਖਤਮ ਹੋਣ ਦੀ ਜਿਹੜੀ ਟੈਨਸ਼ਨ ਸੀ ਉਹ ਖਤਮ ਹੋ ਗਈ ਹੈ। ਹਾਂਜੀ।
ਇਹ ਚੀਜ਼ ਹੈ।
ਤੇ ਨਵੀਂ ਤੇ ਤਾਂ ਲੋਨ ਲਾਨ ਹੋ ਹੀ ਜਾਂਦਾ ਉਹ ਤਾਂ।
ਨਵੀਂ ਤੇ ਵੀਰ ਜੀ 90% ਲੋਨ ਕਰਵਾ ਦਿੰਦੇ ਆਪਾਂ, ਕੋਈ ਜ਼ਮੀਨ ਪਲੱਜ ਨਹੀਂ ਹੋਣ ਦਿੰਦੇ, ਕੋਈ ਕੁਛ ਨਹੀਂ ਜੀ।
ਠੀਕ ਹੈ ਜੀ।
6% ਵਿਆਜ ਤੇ ਜੀ, 9% ਚੋਂ 3% ਸਬਸਿਡੀ ਆਉਂਦੀ ਹੈ, 6% ਰਹਿ ਜਾਂਦਾ।
ਠੀਕ ਹੈ,
ਸਮੈਂਸ਼ਨ ਆਉਂਦੀ ਹੈ ਬੈਂਕਾਂ ਦੀ,
ਮੈਂ ਸਮਝ ਗਿਆ। ਤੇ ਉਹਦੇ ਚ ਪੈਲੀ ਕੋਈ ਪਲੱਜ ਨਹੀਂ ਹੋਊਗੀ।
ਕੋਈ ਪਹਿਲੀ ਪਲੱਜ ਨਹੀਂ ਹੋਣ ਦਿੰਦੇ ਜੀ।
ਤੇ ਜਿਹੜਾ ਹੈਗਾ ਪੁਰਾਣੀ ਤੇ ਕਿੰਨੇ ਪਰਸੈਂਟ ਲੋਨ ਹੋ ਜਾਂਦਾ?
ਪੁਰਾਣੀ ਤੇ ਹੋ ਜਾਂਦੇ ਵੀਰ ਜੀ, ਵੈਲਿਊ ਪਾ ਕੇ ਜੇ 20 ਲੱਖ ਦੀ ਮਸ਼ੀਨ ਹੈ ਤਾਂ 12 ਲੱਖ ਦਾ ਲੋਨ ਹੋ ਜਾਂਦਾ।
ਮਤਲਬ ਕਹਿਣ ਤੋਂ ਭਾਵ 50-60% 60% ਲੋਨ ਉਹ 'ਤੇ ਵੀ ਹੋ ਜਾਂਦਾ।
60%, ਹਾਂ 60% ਲੋਨ ਕਰਵਾ ਦਿੰਦੇ ਜੀ, ਹੋ ਜਾਂਦਾ ਜੀ, ਹੋ ਜਾਂਦਾ। ਬਿਲਕੁਲ ਜੀ,
50-60% ਲੋਨ ਹੋ ਜਾਂਦਾ। ਮਤਲਬ ਯਾਰ ਤੁਸੀਂ ਮਿਹਨਤੀ ਬੰਦੇ ਆ, ਤੁਸੀਂ ਕਰ ਹੀ ਲੈਣਾ।
ਬਿਲਕੁਲ ਜੀ ਜੀ, ਉਹ ਕਰਵਾ ਕੇ ਦੇ ਦੇਣਾ ਜੀ ਆਪਾਂ ਅਗਲੇ ਨੂੰ।
ਹਾਂ,
ਤੇ ਵਿੱਚ ਵੀ ਆਪਾਂ ਐਕਸਚੇਂਜ ਵੀ ਕਰ ਲੈਣੇ, ਨਵੀਂ 'ਚ ਵੀ ਪੁਰਾਣੀ ਕਰ ਲੈਣੇ, ਪੁਰਾਣੀ 'ਚ ਵੀ ਪੁਰਾਣੀ ਕਰ ਲੈਣੇ।
ਵੀ ਜੇ ਮੰਨ ਕੇ ਚੱਲੋ ਵੀ ਕੋਈ 10 ਲੱਖ ਦੇ ਵਾਲਾ ਸੌਦਾ ਵੀ ਆ, ਉਹਦੇ ਵਿੱਚ ਵੀ ਜੇ ਕੋਈ 5 ਲੱਖ ਦੀ ਚੀਜ਼ ਕਟਾਉਂਦਾ ਤਾਂ ਕੱਟ ਲੈਂਦੇ ਆ।
ਕੱਟ ਲੈਣੇ, ਬਿਲਕੁਲ ਜੀ, ਬਿਲਕੁਲ ਕੱਟ ਲੈਣੇ ਆ ਜੀ।
ਤੇ ਵੈਸੇ ਜ਼ਿਆਦਾ ਤੁਸੀਂ ਬਾਈ ਕੰਬਾਈਨਾਂ ਦਾ ਵੱਡੀਆਂ ਦਾ ਹੀ ਕੰਮ ਕਰਦੇ, ਛੋਟੀਆਂ ਦਾ ਨਹੀਂ ਕਰਦੇ?
ਵੱਡੀਆਂ ਨਹੀਂ, ਛੋਟੀਆਂ ਆਪਣੇ ਏਰੀਏ 'ਚ ਥੋੜ੍ਹਾ ਜਿਹਾ ਘੱਟ ਚੱਲਦੀਆਂ। ਚਲੋ ਅਸੀਂ ਘੱਟ ਛੋਟੀਆਂ ਵੀ ਲੈਂਦੇ ਹਾਂ ਜੀ।
ਠੀਕ ਹੈ,
ਛੋਟੀਆਂ ਫਿਰ ਸਾਨੂੰ ਇੱਧਰ ਗੁਰੂ ਹਰਸਹਾਏ ਸਾਈਡ ਹੀ ਦੇਣੀਆਂ ਪੈਂਦੀਆਂ ਨੇ, ਕਿਉਂਕਿ ਉੱਧਰ ਥੋੜ੍ਹੀ ਜਿਹੀ ਛੋਟੀ ਮਸ਼ੀਨ ਚੱਲ ਰਹੀ ਹੈ, ਇੱਧਰ ਆਪਣੇ ਚੱਲਦੀ ਨਹੀਂ, ਇਹ ਆਪਣੇ ਚੱਲਦੀ ਨਹੀਂ।
ਇੱਧਰ ਆਪਣੇ ਚੱਲਦੇ।
ਫਿਰ ਉਹ ਅਸੀਂ ਡਾਇਰੈਕਟ ਉੱਥੇ ਹੀ ਚੁਕਾ ਦਿੰਦੇ ਹਾਂ ਅਗਲੇ ਨੂੰ, ਡੀਲਰਾਂ ਨੂੰ।
ਤੇ ਕੰਪਨੀ ਦੀ ਜਿਹੜੀ ਦੀ ਮਰਜ਼ੀ ਮੰਗ ਲੈ, ਤਕਰੀਬਨ ਤੁਹਾਡੇ ਕੋਲੇ ਖੜੀਆਂ ਹੀ ਹੁੰਦੀਆਂ 12 13 ਤਾਂ ਹੁਣ ਖੜੀਆਂ।
ਹਾਂ ਕੰਪਨੀ, ਹਾਂਜੀ, ਜਿਹੜੀਆਂ ਚੰਗੀਆਂ ਮਾਰਕੇ ਨੇ ਸਾਰੀਆਂ ਖੜੀਆਂ ਜੀ। ਜਿਹੜਾ ਆਊਟ ਮਾਰਕੇ ਉਹ ਆਪਾਂ ਲਿਆਉਂਦੇ ਨਹੀਂ, ਕਿਉਂਕਿ ਆਪਾਂ ਅੱਗੇ ਵੀ ਭੈਣ ਭਾਈ ਨੂੰ ਹੀ ਸੇਲ ਕਰਨੀ ਹੁੰਦੀ ਹੈ, ਉਹ ਫਸੇ ਨਾ ਕੱਲ੍ਹ ਨੂੰ ਬੰਦਾ ਜਦੋਂ ਅਗਲਾ ਰੀਸੇਲ ਕਰੇ। ਚੰਗੇ ਮਾਰਕੇ ਦੀ ਮਸ਼ੀਨ ਦਿੱਤੀ ਜਾਵੇ, ਮੁੜ ਕੇ ਆਪ ਨੂੰ ਵੀ ਲੈਣੀ ਸੌਖੀ ਹੋ ਜਾਂਦੀ ਹੈ, ਅਗਲੇ ਨੇ 2 ਸਾਲ ਨੂੰ ਵੇਚਣੀ ਹੈ, 4 ਨੂੰ ਵੇਚਣੀ ਹੈ।
ਜਿਹੜੀਆਂ ਪੁਰਾਣੀਆਂ ਕੰਬਾਈਨਾਂ ਉਹ ਦੇਖਣ ਵਾਸਤੇ ਬੰਦਾ ਆਵੇ ਤੁਹਾਡੇ ਕੋਲੇ ਛਾਜਲੇ, ਉਹ ਤੁਹਾਡੀ ਆ ਜਿਹੜੀ ਸਾਰੀ ਟੀਮ ਖੜੀ ਆ, ਇਹ ਸਾਰੀ ਟੀਮ ਡੀਲ, ਇਹ ਆਪਣੇ ਸਾਰੇ ਜਿੰਨੇ ਵੀ ਪ੍ਰੀਤ ਆ ਬੰਦੇ ਖੜੇ ਆ, ਇਹਨਾਂ ਚੋਂ ਕੋਈ ਵੀ ਬੰਦਾ ਤੁਹਾਡੇ ਨਾਲ ਡੀਲ ਕਰ ਸਕਦਾ।
ਬਿਲਕੁਲ। ਛਾਜਲਾ ਪਿੰਡ ਜੀ ਇਹ ਆਪਣੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਉਹ ਵੀਰੇ ਹੁਣੀ ਕਿਹੜੇ ਪਿੰਡ ਤੋਂ ਆ?
ਬਿਲਕੁਲ। ਉਹ ਪਿੰਡ ਹੀ ਨੇ ਜੀ ਆਪਣੇ, ਤਾਏ ਦੇ ਪੋਤੇ ਹੋਣੇ ਨੇ ਉਹ ਮੁੰਡੇ।
ਅੱਛਾ ਅੱਛਾ ਅੱਛਾ, ਉਹ ਹਾਂ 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 ਹਾਂ, ਅੱਛਾ ਆਹ ਸਾਡੀ ਤੁਹਾਡੀ ਇੱਥੋਂ ਵਾਲੀ ਸਾਰੀ ਟੀਮ ਖੜੀ ਆ।
ਹਾਂ
ਤੇ ਜੇ ਤੁਹਾਡੇ ਨਾਲ ਉੱਥੇ ਨਵੀਂ combine ਲਈ ਡੀਲ ਕਰਨਾ ਉਹ ਤਾਂ ਉੱਥੇ ਤੁਸੀਂ ਕਰੋਗੇ?
ਬਿਲਕੁਲ ਜੀ, ਬਿਲਕੁਲ। ਉੱਥੇ ਮੈਂ ਕਰਦਾ ਜੀ, ਉੱਥੇ ਮੇਰੇ ਸੇਲਜ਼ਮੈਨ ਹੈਗੇ ਨੇ ਦੋ ਉੱਥੇ ਅਲੱਗ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਰਤੀਆ ਰੋਡ ਟੋਹਾਣਾ ਦਫ਼ਤਰ ਹੈ ਜੀ ਆਪਣਾ।
ਅੱਛਾ ਆਹ ਬਾਈ ਹੁਣੀ combine ਦੇਖਣ ਆਇਆ ਬਾਈ ਕਿ ਤੁਹਾਡੀ ਮਤਲਬ ਟੀਮ ਚੋਂ ਆ ਕਿ?
ਇਹ ਆਏ ਹੋਣੇ ਆ। ਨਹੀਂ ਨਹੀਂ, ਟੀਮ ਚੋਂ ਨਹੀਂ ਵੀਰੇ, ਇਹ ਹਰਿਆਣੇ ਤੋਂ ਨੇ ਵੀਰ ਜੀ।
ਅੱਛਾ ਬਾਈ ਸਤਿ ਸ਼੍ਰੀ ਅਕਾਲ ਵੀਰੇ। ਅੱਛਾ ਅੱਛਾ, ਬਾਈ ਹਰਿਆਣੇ ਤੋਂ ਆ।
ਹਾਂਜੀ ਹਾਂਜੀ,
ਇੱਕ ਮਿੰਟ ਮਾੜੀ ਜੀ ਗਵਾਹੀ ਲੈ ਲਈਏ ਇਹਨਾਂ ਦੀ, ਪਵਾ ਲਈਏ ਗਵਾਹੀ।
ਲਓ ਜੀ, ਲਓ ਲਓ, ਦੇਖਣਾ ਜੀ।
ਕਿਵੇਂ ਬਾਈ ਬੰਦਿਆਂ ਦੀ ਡੀਲਿੰਗ ਕਿਵੇਂ ਆ ਇਹਨਾਂ ਦੀ?
ਬਹੁਤ ਵਧੀਆ ਭਾਜੀ, ਨਵੀਆਂ ਮਸ਼ੀਨਾਂ ਵੀ ਲਈਆਂ, ਹੁਣ ਪੁਰਾਣੀਆਂ ਵੀ ਲੈਂਦੇ।
ਅੱਛਾ ਤੁਸੀਂ ਇਹਨਾਂ ਤੋਂ ਕਈ ਕਈ ਡੀਲਾਂ ਲੈ ਲਈਆਂ?
ਹਾਂਜੀ ਹਾਂਜੀ।
ਕਿਵੇਂ ਆ, ਮਤਲਬ ਜਿਹੜੀ ਗੱਲ ਕਹਿ ਦਿੰਦੇ ਉਸੇ ਤੇ ਨਿਕਲਦੇ ਪੂਰੇ ਉਤਰਦੇ ਆ?
ਸੁਭਾਅ ਬਹੁਤ ਵਧੀਆ ਭਾਜੀ ਉਹਨਾਂ ਦਾ ਜੀ।
ਜੀ
ਹਾਂਜੀ। ਹੁਣ ਅਸੀਂ ਅੱਜ ਗੁਰਦਿਆਲ ਦੇਖਣ ਆਏ ਜੀ।
ਠੀਕ ਹੈ।
ਹਾਂਜੀ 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 ਹਾਂਜੀ।
ਗੁਰਦਿਆਲ combine ਦੇਖਣਾ ਹੈ, ਪੁਰਾਣੀ ਦੇਖਣਾ ਹੈ? ਜੇ ਕੋਈ ਵੀ ਮਤਲਬ ਆਵੇ, ਕਿੰਨੀਆਂ ਲੈ ਲਈਆਂ ਹੋਣਗੀਆਂ ਤੁਸੀਂ, ਕਿੰਨੀਆਂ ਲੈ ਲਈਆਂ ਹੋਣਗੀਆਂ?
ਪੰਜ ਤਾਂ ਨਵੀਆਂ ਲਈਆਂ ਜੀ ਵਿਸ਼ਾਲਾ, ਹਾਂਜੀ, ਅਤੇ ਦੋ ਪੁਰਾਣੀਆਂ ਲਈਆਂ ਪਹਿਲੋਂ ਜੀ।
5 ਨਵੀਆਂ ਜੀ, ਵਿਸ਼ਾਲ 7 8, ਮਤਲਬ ਇੱਕ ਬੰਦਾ ਹੀ 8 ਕੰਬਾਈਨਾਂ ਤੁਸੀਂ ਇਹ ਦੇਖ ਲਓ ਵੀ ਲੈ ਚੁੱਕਿਆ ਇਹਨਾਂ ਤੋਂ।
ਹਾਂਜੀ, ਇੱਕ ਅੱਜ ਲਵਾਂਗੇ। ਹਾਂਜੀ।
ਵੀ ਇੱਕ ਪਹਿਲੀ combine ਤੇ ਇਹਨਾਂ ਦੀ ਡੀਲਿੰਗ ਕਿਹੋ ਜਿਹੀ ਹੋਊਗੀ ਵੀ ਜਿਹੜਾ ਬੰਦਾ 8ਵੀਂ combine ਲੈਣਾ ਹੈ, ਹਨਾ?
ਸੁਭਾਅ ਵੀ ਬਹੁਤ ਵਧੀਆ ਭਾਜੀ ਉਹਨਾਂ ਦਾ ਜੀ। ਹਾਂਜੀ।
ਤੇ ਬਲਦੀਪ ਬਾਈ, ਆਹ ਬਾਈ ਹੁਣੀ ਆਏ ਫਿਰੋਜ਼ਪੁਰ ਤੋਂ।
ਇਹ ਬਾਈ ਹੋਰੀ ਫਿਰੋਜ਼ਪੁਰ ਤੋਂ, ਸ਼ਕੂਰ ਪਿੰਡ ਹੈ ਇਹਦਾ ਮੁੰਡੇ ਦਾ। ਇਹ ਆਪਾਂ ਤੋਂ ਪਹਿਲਾਂ ਵੀ ਲੈ ਜਾਂਦੇ ਕੰਮ ਨਾ ਹਾਂ, ਵਪਾਰੀ ਬੰਦੀ ਆਪਾਂ ਤੋਂ ਜ਼ਿਆਦਾਤਰ ਲੈ ਕੇ ਜਾਂਦੇ, ਆਪਾਂ ਉਹ ਮਾਰਜਨ ਛੱਡ ਕੇ ਦੇ ਦਿੰਦੇ ਆ ਜੀ।
ਅੱਛਾ ਮੈਂ ਸਮਝ ਗਿਆ।
ਹਾਂ ਜੀ ਹਾਂ, ਇਹ ਮੁੰਡੇ ਸ਼ਕੂਰ ਤੋਂ ਆਏ ਨੇ।
ਇਹ ਮਾੜੀ ਜੀ ਕਰ ਲਈਏ ਗੱਲ ਬਾਈ ਹੁਣਾਂ ਨਾਲ?
ਹਾਂ ਜੀ ਹਾਂ, ਕਰੋ ਜੀ ਗੱਲ, ਜ਼ਰੂਰ ਕਰੋ।
ਹਾਂ ਹੈਗਾ ਕੋਈ ਇੱਕ ਗੱਭਰੂ ਜਿਹੜਾ ਮੇਰੇ ਨਾਲ ਗੱਲ ਕਰ ਲਵੇ ਕੈਮਰੇ ਤੇ? ਬਾਈ ਸਤਿ ਸ੍ਰੀ ਅਕਾਲ। ਹੋਰ ਵੀਰੇ ਕੀ ਹਾਲ ਆ?
ਠੀਕ ਠਾਕ ਵੀਰੇ, ਵਧੀਆ ਜੀ, ਵਧੀਆ ਜੀ, ਠੀਕ ਠਾਕ ਜੀ, ਵਧੀਆ ਵੀਰੇ।
ਕਾਇਮ? ਹੋਰ ਬਾਈ ਕਾਇਮ ਆ? ਸੋਹਣਿਓ ਕਾਇਮ? ਕੌਣ ਆ ਗੱਭਰੂ ਜਿਹੜਾ ਗੱਲ ਕਰੂਗਾ ਸਾਡੇ ਨਾਲ?
ਕਰੋ ਜੀ ਆ ਮੁੰਡਾ
ਦੱਸ ਦਿਓ ਕਿ ਕਿਹੜੇ ਬੰਦੇ ਨਾਲ ਤੁਹਾਡੇ ਉਹ ਬੋਲਦੇ। ਉਹ ਯਾਰ ਕੁਛ ਨਹੀਂ ਹੁੰਦਾ, ਤੂੰ ਸੋਹਣਾ ਸੁਨੱਖਾ ਬੋਲ ਦੇਗਾ। ਹਾਂ ਮੈਨੂੰ ਐਂ ਦੱਸ ਵੀ ਕਿੰਨਾ ਚਿਰ ਹੋ ਗਿਆ ਤੁਹਾਡਾ ਬਾਹ ਪਏ ਨੂੰ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ?
ਅਸੀਂ ਪਰਸੋਂ ਚੌਥੀ ਮਸ਼ੀਨ ਵੇਖੀ ਸੀ ਇਹ ਤਾਂ।
ਅੱਛਾ ਦੇਖੀ ਸੀ। ਕਿਹੜਾ ਬੰਦਾ ਜਿਹੜਾ ਇਹਨਾਂ ਤੋਂ ਪਹਿਲਾਂ ਮਸ਼ੀਨਾਂ ਕੌਣ ਲੈ ਕੇ ਜਾਂਦਾ?
ਆ ਜਾਂਦੇ।
ਚਲ ਫਿਰ ਆਹ ਬੰਦਾ ਅਸੀਂ ਫੜਨੇ ਨੇ, ਇਹ ਤੇ ਗਵਾਹੀ ਪਾਉਣੀ ਐ ਇਹ ਤਾਂ ਤੇਰੀ।
ਕੋਈ ਨਹੀਂ, ਕੋਈ ਨਹੀਂ, ਇਕੱਠੇ ਹੀ ਆ। ਅੱਛਾ ਅੱਛਾ ਜੀ।
ਕਿਵੇਂ ਬੰਦੇ ਕਿਵੇਂ ਆ, ਗਵਾਹੀ ਪਾ ਦੇ ਸਾਡੇ ਕੈਮਰੇ ਤੇ।
ਬੰਦੇ ਬਹੁਤ ਵਧੀਆ ਜੀ, ਬੰਦੇ ਬਹੁਤ ਵਧੀਆ ਜੀ।
ਹੈਂ ਵਧੀਆ। ਕਿੰਨੀਆਂ ਮਸ਼ੀਨਾਂ ਲੈ ਲਈਆਂ ਹੁਣ ਤੱਕ?
ਇਹਨਾਂ ਤੋਂ ਮੈਂ ਲੈ ਕੇ ਆਉਂਗਾ 40-50।
40 50 ਲੈ ਗਿਆ ਭਰਾਵਾ ਇਹਦਾ ਕੰਮ।
15 16 ਮੈਂ ਲੈ ਜਾਂਦਾ ਸੀਜ਼ਨ ਦੀਆਂ, 15 16 ਲੈ ਜਾਂਦਾ ਸੀਜ਼ਨ ਦੀਆਂ।
ਹਾਂ,
ਪਹਿਲੀ ਵਾਰ ਅਸੀਂ ਆਏ ਸੀ ਇੱਥੇ, ਫੋਨ ਤੇ ਹੀ ਦੇਖੀ ਸੀ ਮਸ਼ੀਨ ਇਹਨਾਂ ਦੀ ਤੇ ਦੇਖ ਕੇ ਮੁੜ ਗਏ ਸੀ।
ਹੂੰ
ਮਸ਼ੀਨ ਇਹਨਾਂ ਨੇ ਰਾਤ ਨੂੰ ਹੀ ਵੇਚਤੀ ਸੀ।
ਹੂੰ
ਫਿਰ ਇਹਨਾਂ ਦੀ ਮਸ਼ੀਨ ਲੈਣੀ ਆ, ਅਸੀਂ ਗੁੱਸੇ ਹੋ ਕੇ ਮੁੜ ਗਏ ਸੀ ਇਹਨਾਂ ਨਾਲ।
ਹੂੰ
ਫਿਰ ਇਹਨਾਂ ਦੀ ਮਸ਼ੀਨ ਲੈਣੀ ਆ, ਅਸੀਂ ਕਿਹਾ ਹਾਂ।
ਹੂੰ ਹੂੰ
ਆਂਦੇ ਫਿਰ ਸਾਈ ਪਾਓ। ਇਹਨਾਂ ਨੇ 5 ਲੱਖ ਮੰਗਿਆ ਸੀ, 5 ਲੱਖ ਹੀ ਪਾਤਾ। ਇੱਕ ਪਹਿਲੀ ਵਾਰ ਆਉਣ ਨਹੀਂ ਇੰਨਾ ਵਿਸ਼ਵਾਸ ਹੋ ਗਿਆ ਸਾਡਾ ਆਪਸ ਵਿੱਚ ਦੀ।
ਹਾਂ ਹਾਂ ਹਾਂ,
ਹੁਣ 20 25 ਲੱਖ ਇੱਧਰ ਉੱਧਰ ਕੋਈ ਨਹੀਂ
ਜਾਣੀ ਦਾ ਹਜੇ ਗੁੱਸਾ ਹੀ ਕੱਢੀ ਜਾਂਦਾ ਤੂੰ, 40 ਮਸ਼ੀਨਾਂ ਲੈ ਕੇ ਵੀ ਹਜੇ ਗੁੱਸਾ ਤੇਰਾ ਟਲਿਆ ਨਹੀਂ।
ਹਾਂਜੀ।
ਹਾਂ, ਇਹ 100 ਲੈ ਕੇ ਸੈਂਚਰੀ ਮਾਰੂਗਾ, ਫੇਰ ਇਹਦਾ ਗੁੱਸਾ ਮਾੜਾ ਜਿਹਾ ਸ਼ਾਂਤ ਹੋਊਗਾ, ਮੈਨੂੰ ਪਤਾ।
ਹਾਂਜੀ
ਲੈ ਵੀ ਫੇਰ ਤਾਂ ਯਾਰ ਆਨੰਦ ਆ ਗਿਆ ਜੇ ਤੁਸੀਂ ਐਡੇ ਵਧੀਆ ਡੀਲਿੰਗ ਕਰਦੇ ਆ ਬੰਦੇ, ਹਨਾ ਜੇ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਬਾਈ ਦਾ ਵੀ ਵਪਾਰ ਦਾ ਕੰਮ ਹੈ ਜੀ, ਕੋਲ ਪਿੰਡ ਹੈ ਜੀ ਇਹਦਾ, ਫਿਰੋਜ਼ਪੁਰ
ਹਾਂ, ਵਪਾਰ ਦਾ ਕੰਮ ਆ ਬਾਈ ਹੁਣਾਂ ਦਾ।
ਹਾਂਜੀ।
ਤੋਂ ਹੈ ਮੁੰਡਾ ਇਹ।
ਠੀਕ ਹੈ, ਠੀਕ ਹੈ। ਤੇ ਜੇ ਕਿਸੇ ਵੀ ਸੱਜਣ ਨੇ ਯਾਰ ਮਸ਼ੀਨ ਲੈਣੀ ਆ, ਬਾਈ ਹੁਣੀ ਦੇ ਲਓ ਵੀ 40 40 ਮਸ਼ੀਨਾਂ ਲੈਣ ਵਾਲੇ ਬੰਦੇ ਵੀ ਖੜੇ ਆ। ਜੇ ਕੋਈ ਵੀ ਸੱਜਣ ਨੇ combine ਲੈਣੀ ਆ, ਬਾਈ ਹੁਣਾਂ ਨਾਲ ਸੰਪਰਕ ਕਰ ਲਿਓ।